ਇੱਕ ਵਾਰੀ ਫੇਰ ਚਾਰ ਤਿੰਨ, ਪੰਜ ਤਿੰਨ,
ਅਰੇ ਓਏ
ਛੇ ਤਿੰਨ। ਫਾਈਨਲ ਮੈਚ ਔਰ final set Mohali versus L P U. ਆਓ ਬੱਲੇ, ਵਾਹ ਜੀ ਵਾਹ, ਕਰਤੀ ਕਮਾਲ ਮੁੰਡੇ ਨੇ,
ਭੈਣ ਚੋਦ ਫੁੱਲ ਫੁੱਲ ਖੇਡ ਲੋ।
ਬੜਾ ਸੋਹਣਾ ਬਲਾ ਕੀਤਾ ਮੁੰਡੇ ਨੇ। ਜੱਗਾ ਪੇਂਟਰ ਆਓ ਜੀ, ਸੱਤ ਤਿੰਨ। ਸੁਣਿਆ ਕਰੋ ਜੀ, ਹੁੰਦੇ ਆਪਾਂ ਰਿਪੀਟ ਕਰ ਰਹੇ ਸਕੋਰ। ਜੱਗਾ ਪੇਂਟਰ ਚਾਰ ਸੱਤ।
ਓਵਰ ਓਵਰ
ਲਾ ਸਾਹਮਣੇ ਬੜਾ ਸੋਹਣਾ ਅੰਕ ਇਸ ਸਮੇਂ ਜੋੜ ਦਿੱਤਾ ਮੁੰਡੇ ਨੇ।
ਓਏ
ਪੰਜ ਸੱਤ,
ਬਾਲ ਭੈਣ ਦੀ ਫੁੱਦੀ, ਉਹ ਸਾਡੇ ਫੇਰ ਬਾਲ ਮਰਾਤੀ।
ਸਕੋਰ ਅੱਠ ਪੰਜ,
ਉਹ ਜ਼ਿਆਦਾ ਲੀਡ ਨਹੀਂ ਹੈ, ਖੇਡੋ। ਬੋਲ ਦੇ। Check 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 check.
ਨੌ ਨੌ ਪੰਜ ਜੀ।
ਯਾਰ ਇਹ ਭੈਣ ਇਹ ਨਹੀਂ ਗੇਮ ਸਿੱਖ ਸਕਦੇ ਉਹ ਸਕੋਰ ਲਈ ਜਾਂਦੇ ਅੱਗੇ ਅੱਗੇ।
ਕਿਹੜੇ ਪਾਸੇ ਜੀ ਸਕੋਰ?
ਮੋਹਾਲੀ ਦੀ ਟੀਮ ਦਾ ਜੀ।
ਆ ਚੈੱਕ ਨਹੀਂ ਤੂੰ ਆ ਯਾਰ, ਇਹਨਾਂ ਨੂੰ ਆਪੇ ਅਕਲ ਨਹੀਂ ਸਾਲਿਆਂ ਨੂੰ।
ਨੌ ਪੰਜ ਹੀ ਸੀਗੇ ਜੀ। ਲਓ ਸਾਹਮਣੇ ਇਧਰ ਇੱਕ ਵਾਰੀ ਫੇਰ ਬਣੀ ਬਾਲ, ਸੋਹਣਾ ਪਾਸ ਤੇ ਕੋਸ਼ਿਸ਼ ਕਾਮਯਾਬ ਤੇ ਵੇਖਾਂਗੇ ਵੀ ਨੰਬਰ ਐਲਪੀਯੂ ਦੇ ਖਾਤੇ। ਕੀ ਸਕੋਰ ਹੈ ਜੀ ਕਰਨਾ? ਛੇ ਨੌ। ਲਓ ਸਾਹਮਣੇ ਇਧਰਲੇ ਪਾਸੇ ਇੱਕ ਵਾਰੀ ਫੇਰ ਸੱਤ ਦਸ, ਤਿੰਨ ਆਪਾਂ ਜੀ ਹਲੇ ਵੀ ਜਿਹੜੇ ਮੋਹਾਲੀ ਦੀ ਟੀਮ ਦੇ ਕੋਲ ਲੀਡ ਜਿਹੜੀ ਬਣੀ ਹੋਈ ਆਏ, ਪਰ ਐਲਪੀਯੂ ਦੀ ਟੀਮ ਥੋੜਾ ਜ਼ਿਆਦਾ ਸਟਰਗਲ ਕਰਨਾ ਪੈਣਾ ਮੇਰੇ ਵੀਰੋ, ਤੇ ਫੇਰ ਕਿਤੇ ਜਾ ਕੇ ਗੱਲਾਂ ਹੋਣਗੀਆਂ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ ਇਹ ਆਓ, ਵਾਹ ਓ ਜਵਾਨਾ, ਬੜਾ ਸੋਹਣਾ ਟੱਪਾ ਮਾਰਿਆ ਮੁੰਡੇ ਨੇ। ਦਸ ਤੋਂ ਕਰਤੇ ਗਿਆਰਾਂ। ਆਓ ਖੇਡ ਮੈਦਾਨ ਦੇ ਵਿੱਚ ਗਿਆਰਾਂ ਸੱਤ ਜੀ। ਗਿਆਰਾਂ ਨੰਬਰ ਮੋਹਾਲੀ ਦੀ ਟੀਮ ਨੇ, ਸੱਤ ਨੰਬਰ ਆ ਹਲੇ ਤੱਕ ਐਲਪੀਯੂ ਵਾਲੇ ਮੁੰਡਿਆਂ ਦੇ। ਤੇ ਕਹਿ ਸਕਦੇ ਵੀ ਮੈਚ ਬੜੀ ਆਲੇ ਦਰਜੇ ਦੀ ਟੱਕਰ ਹੈ, ਕਿਹਨੇ ਜਿੱਤਣਾ ਹੈ, ਕਿਹਨੇ ਹਾਰਨਾ ਹੈ, ਤੇ ਸਾਰਾ ਕੁਝ ਸਮੇਂ ਨੇ ਤੈਅ ਕਰਨਾ ਹੈ। ਤੇ ਮੇਲਾ ਵੀ ਕਹਿੰਦੇ ਸਮਾਪਤੀ ਦੇ ਵੱਲ ਜਾ ਰਿਹਾ, ਆਪਦੇ ਕਹਿ ਸਕਦੇ ਵੀ ਬੜੇ ਕੀਮਤੀ ਪਲ ਉਹ ਬੀਤਦੇ ਜਾ ਰਹੇ ਮੇਰੇ ਵੀਰੋ। ਫੈਸਲੇ ਜਿਹੜੇ ਕੀ ਹੋਣਗੇ ਖੇਡ ਮੈਦਾਨ ਦੇ ਵਿੱਚ, ਲੱਗੂਗੀ ਗੱਲ ਟਿਕਾਣੇ। ਹਾਂ, ਬਰਨਾਲਾ ਸਪੋਰਟਸ ਲਾਈਵ ਸਾਰੀ ਟੀਮ ਦਾ ਵਿਸ਼ੇਸ਼ ਤੌਰ ਤੇ ਸਨਮਾਨ ਉਹ ਕੀਤਾ ਜਾਣਾ ਹੈ, ਫੈਸਲੇ ਜਿਹੜੇ ਹੋਣਗੇ। ਲਓ ਸਾਹਮਣੇ ਇੱਕ ਵਾਰੀ ਫੇਰ, ਵਾਹ ਜੀ ਵਾਹ, ਆਓ ਬੱਲੇ, ਕੀ ਜੱਜਮੈਂਟ ਹੋਵੇਗੀ? ਨੰਬਰ ਦਸ ਗਿਆਰਾਂ।
ਆਓ ਸਾਹਮਣੇ ਕਰਤੀ ਆ ਕਮਾਲ ਮੁੰਡੇ ਨੇ, ਬਿਲਕੁਲ ਜੱਜਮੈਂਟ ਜਿਹੜੀ ਬੜੇ ਸੁਲਝੇ ਹੋਏ ਆ ਸਾਡੇ ਅਫੀਸ਼ੀਅਲ। ਕੀ ਸਕੋਰ ਹੈ ਜੀ? ਗਿਆਰਾਂ ਬਾਰਾਂ। ਫੇਰ ਇੱਕ ਇੱਕ ਦੇ ਨਾਲ ਚੱਲ ਪਿਆ ਕੰਮ। ਲਓ ਸਾਹਮਣੇ ਨੈਕਸਟ ਸਰਵ। ਆਓ ਬੱਲੇ, ਐਨ ਫੈਸਲੇ ਜਿਹੜੇ ਕੀ ਹੋਣਗੇ? ਤੇਰਾਂ ਗਿਆਰਾਂ। ਸਾਈਡਾਂ ਜਿਹੜੀਆਂ ਚੇਂਜ ਆਏ, ਤੇਰਾਂ ਨੰਬਰ ਜਿਹੜੇ ਹੁਣ ਤੱਕ ਮੋਹਾਲੀ ਦੀ ਟੀਮ ਦੇ ਤੇ ਗਿਆਰਾਂ ਨੰਬਰ ਜਿਹੜੇ ਐਲਪੀਯੂ ਵਾਲੇ ਮੁੰਡਿਆਂ ਦੇ ਆ। ਦੋ ਅੱਪਾ ਹੈ। ਆਓ ਸਾਹਮਣੇ ਹੋ ਗਏ ਜੀ ਚੌਦਾਂ, ਚੌਦਾਂ ਗਿਆਰਾਂ। ਟਾਈਮ ਆਊਟ ਜਿਹੜਾ ਐਲਪੀਯੂ। ਚੌਦਾਂ ਗਿਆਰਾਂ ਸੀਗੇ ਜੀ। ਚੌਦਾਂ ਨੰਬਰ ਜਿਹੜੇ ਮੋਹਾਲੀ ਦੇ, ਗਿਆਰਾਂ ਨੰਬਰ ਐਲਪੀਯੂ ਦੇ। ਇਕੱਤੀ ਹਜ਼ਾਰ ਦੇ ਜਿਹੜੇ ਫੈਸਲੇ ਚੰਦ ਮਿੰਟਾਂ ਤੱਕ ਹੋ ਜਾਣੇ ਆਏ। ਸੰਤ ਬਾਬਾ ਅਤਰ ਸਿੰਘ ਜੀ ਸਪੋਰਟਸ ਕਲੱਬ ਬਡਰੁੱਖਾਂ ਪਿੰਡ, ਸਾਰੀ ਸਪੋਰਟਸ ਕਲੱਬ ਜਿਹੜੀ ਵਧਾਈ ਦੀ ਪਾਤਰ ਹੈ। ਬੜਾ ਸੋਹਣੇ ਤਰੀਕੇ ਦੇ ਨਾਲ ਮੇਲਾ ਸਫਲਤਾ ਦੇ ਵੱਲ ਜਾ ਰਿਹਾ ਹੈ। ਆਓ ਸਾਹਮਣੇ ਹੋਣਗੇ ਵਾਧੇ ਘਾਟੇ ਪੂਰੇ। ਏ ਆਓ ਬੱਲੇ, ਆ ਅੜੇ ਨੰਬਰ ਬੜਾ ਕੁਝ।
ਆਓ ਬੱਲੇ, ਪਰ ਬੜੀ ਪਾਵਰਫੁੱਲ ਬਾਲ ਮਾਰੀ ਆ ਮੁੰਡੇ ਨੇ। ਕਰਦੇ ਆ ਜੀ ਸੋਲਾਂ ਗਿਆਰਾਂ, ਪੰਜ ਦੀ ਲੀਡ ਹੈ ਤੇ ਪੱਚੀ ਦੇ ਜਾ ਕੇ ਨਿਬੜ ਜਾਣੀ ਹੈ ਗੱਲ। ਜੇ ਇੱਕ ਟੀਮ ਤੋਂ ਪਹਿਲਾਂ ਪਹਿਲਾਂ ਪੱਚੀ ਕਰਤੇ ਤੇ ਫੇਰ ਹੋ ਜਾਣੇ ਆ ਰੌਲੇ ਰੱਪੇ ਖਤਮ, ਪਰ ਸਮੇਂ ਨੇ ਜਿਹੜਾ ਸਭ ਕੁਝ ਤੈਅ ਕਰਨਾ ਹੈ। ਕਿੰਨੇ ਹੋ ਗਏ ਜੀ? ਆਓ ਸਾਹਮਣੇ ਇੱਕ ਵਾਰੀ ਫੇਰ। ਕਿੰਨੇ ਹੋ ਗਏ ਜੀ? ਸਤਾਰਾਂ ਬਾਰਾਂ, ਸਤਾਰਾਂ ਬਾਰਾਂ। ਆਓ ਸਾਹਮਣੇ ਬੜੀ ਪਾਵਰਫੁੱਲ ਬਾਲ ਜਿਹੜੀ ਵੱਜੀ ਹੈ, ਪਰ ਨੰਬਰ ਜਿਹੜਾ ਹੋਵੇਗਾ ਐਲਪੀਯੂ ਦੇ ਖਾਤੇ। ਤੇਰਾਂ ਸਤਾਰਾਂ, ਚੌਦਾਂ ਸਤਾਰਾਂ ਜੀ। ਕਿੰਨੇ ਹੋ ਗਏ? ਪੰਦਰਾਂ ਸਤਾਰਾਂ ਜੀ, ਦੋ ਰਹਿ ਗਏ। Time out. Final set, final ਮੁਕਾਬਲੇ ਦਾ ਜਿਹੜਾ ਖੇਡਿਆ ਜਾ ਰਿਹਾ ਹੈ। ਦੋ ਅੰਕਾਂ ਦੀ ਜਿਹੜੀ ਖੇਡ ਲੀਡ ਮੋਹਾਲੀ ਦੀ ਟੀਮ ਦੇ ਕੋਲ ਹੈ। ਉਧਰਲੇ ਪਾਸੇ ਐਨਆਰਆਈ ਭਰਾ ਸਾਡੇ ਗੈਰੀ ਬਡਰੁੱਖਾਂ, ਕਾਕਾ ਪੁਰਤਗਾਲ, ਗੋਲਡੀ ਬਡਰੁੱਖਾਂ, ਜੱਗੂ ਦੁਬਈ, ਅਮਨਜੋਤ ਇੰਗਲੈਂਡ, ਦਿਲਾਵਰ ਭਲਵਾਨ ਗੁਰਦਾਸਪੁਰ ਪੁਰਤਗਾਲ, ਹਰਮਨ ਪੁਰਤਗਾਲ। ਲਾਓ ਸਾਹਮਣੇ। ਏ ਆਓ ਸਾਹਮਣੇ ਨੰਬਰ ਐਲਪੀਯੂ ਦੇ ਖਾਤੇ ਸੋਲਾਂ ਸਤਾਰਾਂ ਨੇ ਵੀ ਫੇਰ ਕੰਮ ਲੱਗ ਗਿਆ ਨੇੜੇ। ਹੋਣਗੀਆਂ ਗੱਲਾਂ। ਬੈਸਟਾਂ ਦੇ ਲਈ ਵੀ ਐਲਈਡੀਆਂ ਲਈ ਵੀ ਮਾਰੋ ਜ਼ੋਰ ਮਾੜਾ ਜਾ, ਠੰਡਾ ਜਿਹਾ ਚੱਲਦਾ ਮੁਕਾਬਲਾ ਹੋਵੇ ਥਾੜ ਥਾੜ, ਫੇਰ ਫੇਰ ਲੱਗੂਗੀ ਗੱਲ ਟਿਕਾਣੇ। ਆਓ ਬੱਲੇ, ਸੋਹਣੀ ਬਾਲ ਤੇ ਫੈਸਲੇ ਨੰਬਰ ਮੋਹਾਲੀ ਦੀ ਟੀਮ ਦੇ। ਇੱਕ ਲਾਡੀ ਬਾਈ ਸਾਡਾ ਤੇ ਲਾਡੀ ਹਜ਼ਾਰਪੁਰੀ ਉਹ ਵੀ ਬੈਠੇ ਆ, ਉਹਨਾਂ ਦਾ ਵੀ ਧੰਨਵਾਦ। ਆਓ ਸਾਹਮਣੇ, ਇਹ ਇੱਥੇ ਰੱਖ ਕਰਦੀ ਆ ਕਮਾਲ। ਹੋ ਗਿਆ ਜੀ ਕੰਮ ਬਰਾਬਰ, ਹਲੇ ਰਹਿੰਦਾ ਇੱਕ। ਸਤਾਰਾਂ ਅਠਾਰਾਂ। ਆਓ ਬੱਲੇ, ਕੱਢਦੇ ਆ ਅੜੇ ਗੱਡੇ ਮੁੰਡੇ ਨੇ। ਆਓ ਸਾਹਮਣੇ ਇਧਰਲੇ ਪਾਸੇ ਵੇਖਾਂਗੇ। ਉੱਨੀ ਸਤਾਰਾਂ ਹੋਣਗੀਆਂ ਗੱਲਾਂ। ਬੈਸਟਾਂ ਨੂੰ ਵੀ ਜਿਹੜੇ ਵੱਡੇ ਮਾਣ ਸਨਮਾਨਾਂ ਦੀ ਗੱਲ ਆ, ਐਲਈਡੀ ਜਿਹੜੀ ਦਿੱਤੀਆਂ ਜਾਣੀਆਂ ਹੈ। ਕਿਹੜੇ ਪਲੇਅਰ ਹੋਣਗੇ ਹਲੇ ਅੰਦਾਜ਼ੇ, ਹਲੇ ਗੈਸ ਹੈ। ਆਓ ਸਾਹਮਣੇ ਫਾਈਨਲ ਮੈਚ ਸੁਪਰ ਡੁਪਰ। ਇਹ ਆਓ ਬੱਲੇ, ਪੈਂਦੇ ਆ ਪਟਾਕੇ, ਖਹਿੰਦੇ ਆ ਕਾਕੇ। ਹੋਣਗੀਆਂ ਗੱਲਾਂ। ਅੱਜ ਦਾ ਮੇਲਾ ਜਿਹੜਾ ਅਠਾਰਾਂ ਉੱਨੀ, ਉੱਨੀ ਨੰਬਰ ਮੋਹਾਲੀ, ਅਠਾਰਾਂ ਨੰਬਰ ਜਿਹੜੇ ਐਲਪੀਯੂ। ਅਠਾਰਾਂ ਉੱਨੀ ਦੇ ਉੱਪਰ ਜਿਹੜੀ ਸਰਵਿਸ ਹੋਣੀ ਹੈ ਤੇ ਮੈਨੂੰ ਲੱਗਦਾ ਵੀ ਕਿਤੇ ਕੱਲ ਚ ਜਾ ਕੇ ਨਾ ਪ੍ਰਾਈਜ਼ ਵੰਡੇ ਜਾਣ, ਜਿਹੜੇ ਹਿਸਾਬ ਦਾ ਮੈਚ ਹੈ ਵੀ ਕੰਮ ਵਧੀ ਜਾਂਦਾ ਅੱਗੇ ਨੂੰ।
ਸਕੋਰ ਵੀਹ ਅਠਾਰਾਂ। ਲਓ ਸਾਹਮਣੇ ਇੱਕ ਵਾਰੀ ਫੇਰ ਉੱਨੀ ਵੀਹ। ਆਓ ਸਾਹਮਣੇ, ਵਾਹ ਓਏ ਜਵਾਨਾ, ਕਰਤੀ ਆ ਕਮਾਲ। ਹੋ ਗਏ ਇੱਕੀ ਇੱਕੀ ਉੱਨੀ।
ਉੱਨੀ ਇੱਕੀ।
ਆਓ ਸਾਹਮਣੇ ਕਰਤੀ ਕਮਾਲ। ਹੋ ਗਏ ਇੱਕੀ ਤੋਂ ਬਾਈ ਤੇ ਉਹਨਾਂ ਦੇ ਹੁਣ ਉੱਨੀ, ਤਿੰਨ ਦੀ ਲੀਡ ਹੈ। ਆਓ ਸਾਹਮਣੇ ਗਰਾਊਂਡੋਂ ਬਾਹਰ ਹੈ। ਵੀਹ ਬਾਈ।
ਬਾਈ।
ਲਓ ਸਾਹਮਣੇ ਮੈਚ ਇੱਕ ਵਾਰੀ ਇੱਕੀ ਬਾਈ ਦੇ ਵਾਗੀ ਹੈ ਜੀ ਗੱਲ। ਇੱਕੀ ਬਾਈ ਜੀ, ਇੱਕੀ ਬਾਈ। ਆਓ ਬੱਲੇ, ਮਾਰ ਦਿਓ ਤਾੜੀਆਂ ਯਾਰ। ਆਹ ਟੱਪੇ ਦਾ ਤੇ ਕੋਈ ਤੋੜ ਨਹੀਂ।
ਬਾਈ ਆਲ, ਬਾਈ ਆਲ।
ਹੋ ਗਿਆ ਤੇਈ ਔਰ ਇੱਕੀ।
ਤੇਈ ਇੱਕੀ। ਇੱਧਰਲੀ ਟੀਮ ਦੇ ਤੇਈ ਹੈ ਤੇ ਉਧਰਲੀ ਦੇ ਇੱਕੀ ਹੈ। ਦੇਖਦੇ ਆ ਕੀ ਬਣਦਾ।
ਲਓ ਸਾਹਮਣੇ, ਵਾਹ ਜੀ ਵਾਹ, ਫੇਰ ਬਾਈ ਤੇਈ।
ਤੇ final match, last score, last ਦੋ ਸਕੋਰ, ਦੇਖਦੇ ਆ ਕੌਣ ਜਿੱਤਦਾ। ਮਿਹਨਤ ਆ ਯਾਰ, ਮਿਹਨਤ ਕਰਦੇ ਆ ਬਾਈ। ਪਹਿਲਾਂ ਇੱਕ ਮੈਚ ਜਿੱਤੇ ਦੋਨੋਂ।
ਲਾਸਟ ਮੈਚ ਦੇਖਦੇ ਹਾਂ ਕੀ ਬਣਦਾ।
ਆ ਬੱਲੇ, ਹੋ ਗਿਆ ਕੰਮ ਬਰਾਬਰ। ਓਏ ਦਰਸ਼ਕ ਵੀਰੋ, ਤੇਈ ਚੋਗੇ ਮਾਰ ਦਿਓ ਤਾੜੀਆਂ।
ਤੇਈ ਆਲ ਹੋ ਗਏ।
ਆਓ ਸਾਹਮਣੇ ਫਾਈਨਲ ਮੈਚ ਸੌਖਾ ਨਹੀਂ ਨਿਬੜਦਾ ਹੈਣ।
ਗਰਾਊਂਡ 'ਚ ਕੂਕਾ।
ਆਓ ਬੱਲੇ, ਹੋ ਗਿਆ ਗੇਮ ਮੋਹਾਲੀ ਦੀ ਟੀਮ ਦਾ, ਇੱਕ ਰਹਿ ਗਿਆ।
ਚੌਵੀ ਤੇਈ।
ਗੇਮ ਪੁਆਇੰਟ ਹੈ ਜੀ।
ਗੇਮ ਪੁਆਇੰਟ ਦੇਖਦੇ ਹਾਂ, ਮੋਹਾਲੀ ਜਿੱਤਦੀ ਹੈ ਜਾਂ ਦੂਸਰੀ ਟੀਮ ਜਿੱਤਦੀ ਹੈ।
ਹਲੇ ਹਲੇ ਪਤਾ ਕੁਝ ਨਹੀਂ, ਦੋਨੇ ਟੀਮਾਂ ਮੈਦਾਨ ਦੇ ਵਿੱਚ ਆਏ। ਹਾਏ ਓਏ ਰੱਬਾ, ਮੈਚ ਸਮਾਪਤ। ਮਾਰ ਦਿਓ ਤਾੜੀਆਂ ਜ਼ੋਰਦਾਰ। ਜਿੱਤ ਗਈ ਆ ਟੀਮ ਫਾਈਨਲ ਮੁਕਾਬਲਾ ਮੋਹਾਲੀ ਦੀ ਤੇ ਰਨਰ ਅਪ ਰਹੇ ਆ ਮੁੰਡੇ ਐਲਪੀਯੂ ਵਾਲੇ। ਸਾਰੇ ਵੀਰਾਂ ਨੂੰ ਬਹੁਤ ਵੱਡੀ ਮੁਬਾਰਕਬਾਦ ਆਏ, ਸਾਰਿਆਂ ਦਾ ਪਿਆਰ ਔਰ ਸਤਿਕਾਰ ਆ। ਜਸਵੰਤ ਸਿੰਘ ਜੀ ਖਹਿਰਾ, ਕੱਤਰ ਸਾਹਿਬ, ਸਾਰੇ ਵੀਰ ਪਲੀਜ਼ ਲੇਡੀ ਆ ਜਾਣਗੇ ਜੀ। ਆਪਾਂ ਨਾਲ ਦੀ ਨਾਲ ਹੀ ਜਿਹੜੇ ਸਨਮਾਨ ਹੈ ਉਹ ਕਰਦੇ ਨੇ ਟੀਮਾਂ ਦੇ ਖਿਡਾਰੀਆਂ ਦੇ, ਔਰ ਬੈਸਟ ਖਿਡਾਰੀ ਵੀ ਸਾਡੇ ਕੋਲੇ।